ਹੈ 10 ਤਰੀਕ ਨੂੰ ਇਹ ਆਉਣੀ ਨਹੀਂ ਚਾਹੀਦੀ ਸੀ। ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ। ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ, ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ। ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ, ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ, 10 ਤਰੀਕ ਨੂੰ ਉਤਰ ਜੂਗਾ ਉਹ। ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਹੈ। ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ, ਤੇ ਲੋਕ ਜਦੋਂ ਚੁਣ ਲੈਣ, ਲੋਕਾਂ ਨੂੰ ਤੁਸੀਂ ਐਂ ਚੁਟਕੀ ਸਮਝਣ ਲੱਗ ਜਾਓ, ਇਹ ਗਲਤ ਗੱਲ ਹੈ। ਸੋ ਧੋਖਾ ਜਿਹੜਾ ਕੀਤਾ ਹੈ ਇਹ ਤੋਂ ਪਹਿਲਾਂ ਵਾਲੇ ਉਮੀਦਵਾਰ ਨੇ, ਉਹ ਗਲਤ ਹੈ। ਤੇ ਅੱਜ ਤੁਹਾਡਾ ਇਕੱਠ ਇਹ ਦੱਸਦਾ ਕਿ ਤੁਸੀਂ ਉਹਨੂੰ ਸਬਕ ਸਿਖਾਉਣ ਵਾਸਤੇ ਤਿਆਰ ਹੋ। 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ। ਦੋ ਜਾਣੇ ਸੀ, ਉਹ ਬਹੁਤ ਮਿਹਨਤ ਕੀਤੀ। ਮੈਂ ਵੀ ਪਿਛਲੀ ਵਾਰ ਜਿੰਮੀ ਚੋਣ 'ਚ ਮਿਹਨਤ ਕੀਤੀ ਐਮਪੀ ਵਾਸਤੇ, ਐਮਪੀ ਬਣਾਇਆ, ਦਿੱਲੀ ਭੇਜਤਾ, ਪਰ ਮਨ 'ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ। ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ, ਕੀ ਮਿਲ ਗਿਆ, ਵਿਹਲਾ ਹੋ ਗਿਆ। ਇੱਕ ਵਿਹਲਾ ਹੋ ਗਿਆ, ਇੱਕ 13 ਤਰੀਕ ਨੂੰ ਵਿਹਲਾ ਹੋ ਜੂ। ਆਹ ਸਾਰਾ ਖਰਚਾ ਜਿਹੜਾ ਹੋ ਰਿਹਾ, ਇਹ ਖਰਚਾ ਜਿਹੜਾ ਖਜ਼ਾਨੇ 'ਚ ਹੀ ਹੋਊਗਾ ਕਿਤੇ ਨਾ ਕਿਤੇ, ਤੁਹਾਡੇ ਟੈਕਸ ਦੇ ਪੈਸਾ, ਇਹ ਹੋਣਾ ਨਹੀਂ ਚਾਹੀਦਾ ਸੀ। ਇਹੋ ਜਿਹੇ ਉਮੀਦਵਾਰ ਜਾਂ ਇਹੋ ਜਿਹੇ ਜਿਹੜੇ ਛੱਡਦੇ ਨੇ, ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ 'ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ। ਪਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਹੈ। ਇੱਕ ਸਾਊ, ਨੇਕ, ਇਮਾਨਦਾਰ, ਸੱਚੀ ਮੁੱਚੀ ਜਿਹਦਾ ਨਾਂ ਵੀ ਭਗਤ ਹੈ, ਜਿਹੜਾ ਹੈ ਵੀ ਭਗਤ ਹੈ, ਉਹਨੂੰ ਮੌਕਾ ਮਿਲਣਾ ਚਾਹੀਦਾ। ਤਿਆਰ ਹੋ ਇਸ ਗੱਲ ਵਾਸਤੇ? ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ, ਮੈਨੂੰ ਜਿੱਥੇ ਮਰਜ਼ੀ ਲੈ ਜਾਓ। ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ, ਕਿਉਂ ਨਹੀਂ ਜਾਂਦਾ ਹੁੰਦਾ ਬਈ? ਅਸੀਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ। Jalandhar ਵੈਸਟ ਦੇ ਆਹ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ, ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ, ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ। ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਓਗੇ, ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ। 10 ਤਰੀਕ ਨੂੰ ਵੋਟਾਂ ਪਾਓ। ਆਪਦੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਢਾਈ ਹੈ, ਤੁਹਾਡੀਆਂ ਸਮੱਸਿਆਵਾਂ ਜਾਣਦਾ, ਉਹਨੂੰ ਵੋਟਾਂ ਪਾਓ। ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ Mohinder Bhagat ਜੀ ਤੁਹਾਡੇ ਐਮਐਲਏ, ਜੋ ਸੀਵਰੇਜ ਦਾ, ਲਾਈਟਾਂ ਦਾ, ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ।
ਸੋ Jalandhar ਵੈਸਟ ਨੂੰ W ਵਾਲਾ ਵੈਸਟ ਹੈ, ਆਪਾਂ B ਵਾਲਾ ਬੈਸਟ ਬਣਾਉਣਾ, Jalandhar ਵੈਸਟ। ਸੋ ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ, ਕਿਉਂਕਿ ਮੈਂ ਕਿਰਾਏ ਤੇ ਹੀ ਲੈ ਸਕਦਾ, ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ, ਕਿਉਂਕਿ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ। ਸੋ ਮੈਂ ਹਫ਼ਤੇ 'ਚੋਂ 2-3 ਦਿਨ ਇੱਥੇ ਰਿਹਾ ਕਰੂੰਗਾ। ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ, ਮੰਗਲਵਾਰ, ਬੁੱਧਵਾਰ ਜਾਂ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਦੁਆਰ ਤੇ ਇੱਥੇ Jalandhar ਚ ਆ ਕੇ ਬੈਠਿਆ ਕਰੂਗੀ। ਆਹ ਇਲਾਕੇ ਦੇ, ਮਾਝੇ ਦੇ, ਦੁਆਬੇ ਦੇ ਸਾਰੇ ਕੰਮ ਕਰਾਂਗੇ ਅਸੀਂ। ਆਪਣਾ ਮਸ਼ੀਨ 'ਚ ਕਿੰਨੇ ਨੰਬਰ ਤੇ ਬਟਨ ਹੈ? ਆਪਣਾ ਬਟਨ ਜਿਹੜਾ ਮਸ਼ੀਨ 'ਚ 5 ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ, ਆਉਣਾ ਪਹਿਲੇ ਨੰਬਰ ਤੇ। ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ। ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ, ਇੱਥੇ ਹੀ ਰਹਿਣ ਵਾਲੇ ਨੇ। ਇਹ ਕਿਸੇ ਨਸ਼ਿਆਂ ਦੇ ਕਾਰੋਬਾਰ 'ਚ ਨਹੀਂ ਹੈਗੇ, ਇਹਨਾਂ ਦਾ ਕਿਸੇ ਬੱਸਾਂ 'ਚ ਹਿੱਸਾ ਨਹੀਂ, ਇਹਨਾਂ ਦਾ ਢਾਬਿਆਂ 'ਚ ਹਿੱਸਾ ਨਹੀਂ। ਇਹਨਾਂ ਦਾ ਹਿੱਸਾ ਹੈ ਤਾਂ Jalandhar ਵੈਸਟ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਕਿਤੇ ਹਿੱਸਾ ਨਹੀਂ। ਉਹ ਡਰੀ ਜਾਂਦੇ ਆ ਹੁਣ, ਕਿਉਂਕਿ ਹੁਣ ਪਰਚੇ ਪੈਣਗੇ। ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ। ਹੁਣ ਡਰੀ ਜਾਂਦੇ ਆ ਕੀ ਬਣੂਗਾ। ਮੈਂ ਤੁਹਾਨੂੰ ਦੱਸਿਆ, ਇੱਕ ਵੇਲਾ ਹੋ ਗਿਆ, ਦੂਜਾ ਹੋ ਜਾਊਗਾ, ਠੀਕ ਹੈ ਨਾ? ਗਲਤ ਬੰਦੇ, ਮੈਂ ਦੇਖੋ, ਮੈਂ ਕਹਿਣਾ ਚਾਹੁੰਦਾ, ਮੀਡੀਆ ਖੜਾ ਸਾਰਾ, ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਬਣ ਜੇ, ਅੱਜ ਕੱਲ੍ਹ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ, ਉਹ ਇੱਥੇ ਲੱਗ ਜਾਂਦੀ ਹੈ, ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ, ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ। ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ 'ਚ ਕਿੰਨੇ ਪਰਸੈਂਟ ਖੋਟ ਹੈ, ਇਹਦਾ ਦਿਲ ਕਿੰਨਾ ਬੇਈਮਾਨ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ, ਵੀ ਲਾ ਲਾ ਕੇ ਚੈੱਕ ਕਰੀਏ। ਯਾਰ ਕਮਾਲ ਹੈ ਯਾਰ, ਪੰਜਾਬੀਆਂ ਨੇ ਮੌਕਾ ਦੇਤਾ, ਇੰਨਾ ਵੱਡਾ ਮੌਕਾ ਦੇਤਾ, ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਚਾ ਨਹੀਂ ਪਾਏ, ਪਚਾ ਨਹੀਂ ਪਾਏ, ਲੁੱਟਣ ਵੱਲ ਨੂੰ ਪੈ ਗਏ। ਕਿੱਧਰੋਂ ਵੱਧ ਲੁੱਟ ਹੁੰਦੀ ਹੈ। ਸੋ ਪੈਸਾ ਨਾਲ ਨਹੀਂ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲੋ। ਆ ਕਹਿ ਦਿਓ ਉਹਨਾਂ ਨੂੰ ਕਿ Bhagwant Mann ਆਇਆ ਸੀ, ਉਹ ਐਂ ਕਹਿੰਦਾ ਸੀ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸੋ ਜਿਹੜਾ ਤੁਹਾਡਾ ਜੋਸ਼ ਹੈ, ਤੁਹਾਡਾ ਜੋਸ਼ ਦੇਖ ਕੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਵੱਲੋਂ ਵੀ ਇਹੀ ਸੁਨੇਹਾ ਹੈ ਕਿ Jalandhar ਵਾਲਿਓ, ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣਗੇ ਤਾਂ ਉਹਨਾਂ ਨੂੰ ਸਕੂਨ ਮਿਲੂਗਾ ਕਿ ਮੈਂ ਇੱਕ ਪਾਰਟੀ ਬਣਾਈ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵੱਧ ਫੁੱਲ ਰਹੀ ਹੈ ਤੇ ਆਪਣੀ ਉਹ ਸੀਟ ਹੈ, ਆਪੇ ਹੀ ਰੱਖਣੀ ਹੈ। ਤੇ ਝਾੜੂ ਦਾ ਚੋਣ ਨਿਸ਼ਾਨ ਆਪਣੇ ਦੋਸਤਾਂ ਮਿੱਤਰਾਂ ਨੂੰ, ਹੋ ਸਕਦਾ ਘਰ ਘਰ ਮੈਂ ਨਾ ਪਹੁੰਚ ਸਕਾਂ, ਹੋ ਸਕਦਾ ਮੈਂ ਉਸ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ, ਪਰ ਇਹ ਨਾ ਸੋਚਿਓ ਕਿ ਜੇ Bhagwant Mann ਆ ਜਾਂਦਾ ਤਾਂ ਵੋਟ ਪਾਉਣ ਦੇ। ਵੀਰੋ, ਮੈਂ ਵੋਟ ਆਪਣੇ ਬੱਚਿਆਂ ਵਾਸਤੇ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗ ਰਿਹਾ।
ਗਰੀਬੀਆਂ ਦੂਰ ਕਰਾਂਗੇ, ਨੌਕਰੀਆਂ ਦੇਵਾਂਗੇ, ਚੰਗੇ ਸਕੂਲ ਖੋਲਾਂਗੇ, ਚੰਗੇ ਹਸਪਤਾਲ ਹੋਣਗੇ, ਜੀਵਨ ਪੱਧਰ ਉੱਚਾ ਚੱਕਾਂਗੇ। ਤੁਸੀਂ ਸਾਰੇ ਲੱਗ ਜਾਓ, ਸਾਰੇ Bhagwant Maan ਬਣ ਜਾਓ, ਸਾਰੇ ਕੇਜਰੀਵਾਲ ਬਣ ਜਾਓ।